ਫਰੀਦ ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂ ਡਵੀ ਗੁਨ ਹੀ ਪਰਿਆ ਮੈਂ ਫਿਰਾਂ ਗੁਨ ਹੀ ਗੁਨਾਹ ਹੀ ਪਰਿਆ ਮੈਂ ਫਿਰਾਂ ਵਾਹ ਵਾਹ ਤੇ ਲੋਕ ਕਹੈ ਦੁਰਵੇ ਵੀਡੀਓ ਜਿਹੜੀ ਉਹ ਬਹੁਤ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਕਹੇ ਕਿ ਮੌਜ ਹੈ ਵੀ ਮੇਰੀ ਮੌਜ ਆ ਵੀ ਮੈਂ ਤੈਨੂੰ ਲੈ ਕੇ ਨਹੀਂ ਸੀ ਦਿੱਤਾ ਇੱਕ ਦੂਸਰੀ ਇਹ ਹੈ ਵੀ ਮੈਂ ਤਾਂ ਸਿਆਸਤ ਇੱਕ ਵਾਰੀ ਹਿੰਡ ਫਗਾਉਣੀ ਸੀਗੀ ਉਹ ਸ਼ਾਇਦ ਤੁਸੀਂ ਦਿੱਲੀ ਵਾਲੇ ਘਰ ਦੇ ਵਿੱਚ ਕੀਤੀ ਦੋ ਹੋਰ ਨਾ ਦੇਖੀਆਂ ਹਾਂ ਉਹਦਾ ਮਕਸਦ ਇਹ ਸੀਗਾ ਕਿ ਜਦੋਂ ਮੈਂ ਹਾਰ ਗਿਆ ਸੀ ਹੂੰ ਕਿਹੜਾ ਬੰਦਾ ਹੈ ਜਿਹੜਾ ਇੰਨਾ ਵੱਡਾ ਨਾਮ ਹੋਵੇ ਪੈਸਾ ਕੁਝ ਹੋਵੇ ਦੌਲਤ ਹੋਵੇ ਸ਼ੋਹਰਤ ਹੋਵੇ ਕਿ ਮੈਂ ਕਿਉਂ ਭੰਗੜਾ ਪਾਦਾ ਮੈਂ ਪਰੇਸ਼ਾਨ ਬਹੁਤ ਸੀ ਜਦੋਂ ਮੈਂ ਜਿੱਤ ਕੇ ਪਹਿਲੀ ਵਾਰੀ ਆਇਆ ਵੰਦਾ ਕੈਨੇਡਾ ਚ 5 ਸਟਾਰ ਹੋਟਲ ਵੀ ਬਣਾ ਲਵੇ ਅਮਰੀਕਾ ਦਾ ਰਾਜਾ ਵੀ ਬਣ ਜਾਵੇ ਬੁਲੈਤ ਵਿੱਚ ਜਾ ਕੇ ਤੁਸੀਂ ਬਕਿੰਗਮ ਪੈਲੇਸ ਵੀ ਅੱਦਾਂ ਲੈ ਲਓ ਉਹ ਚਾਹੁੰਦਾ ਇਹੋ ਹੀ ਆ ਮੈਂ ਆਪਣੇ ਫਰੈਂਡਾਂ ਆ ਕੇ ਦੱਸਾਂ ਵੀ ਮੈਂ ਆ ਅਚੀਵ ਕੀਤਾ ਮੈਂ ਜਿੱਤ ਕੇ ਜਿੱਦਾਂ ਜਮਰੌਦਾ ਕਿਲਾ ਨਹੀਂ ਫਤਿਹ ਕਰਕੇ ਆਇਆ ਏਦਾਂ ਆਇਆ ਸੀ ਆਉਂਦੇ ਘੇਲੇ ਤੂਤ ਕਹਿੰਦੇ ਮੈਂ ਸਿਆਸਤ ਚ ਨਾ ਆਵਾਂ ਪੂਰਾ ਫਕੀਰਾਂ ਵਾਲਾ ਪੇਸ ਹੈ ਸਪੈਸ਼ਲੀ ਨਹੀਂ ਬੰਨੀ ਹਾਂ ਕਿਉਂਕਿ ਨਿਕੋਦਰ ਤਾਨੂੰ ਪਤਾ ਹੀ ਹੈ ਜੀ ਕਹਦਾ ਕਿ ਉੱਥੇ ਇਹ ਪਾਏ ਹੁੰਦੇ ਆ ਹਾਂ ਤੇ ਕਈ ਵਾਰੀ ਤੇ ਸਪੈਸ਼ਲੀ ਸੋਣਾ ਸੋਣਾ ਪੈਂਦਾ ਕਿਉਂਕਿ ਫਰੀਦਕੋਟ ਕੌਨਸਟਿਟੂਐਂਸੀ ਮਿਲੀ ਹਾਂ ਫਿਰ ਮੈਂ ਕਿਹਾ ਤੇ ਕੰਮ ਵੱਡਾ ਇਦਾਂ ਦਾ ਦੁਪਹਿਰਾਵਾ ਮੈਂ ਪਾਉਣਾ ਹੀ ਨਾਲੇ ਤੋਂ ਪਾਉਣਾ ਨਾਲੇ ਫਕੀਰ ਫਰੀਦਕੋਟ ਦੇ ਵਿੱਚ ਹੋਣਗੇ ਤਾਂ ਫਿਰ ਗੱਲ ਹੀ ਹੋਰ ਹੋ ਜੀ ਨਹੀਂ ਮੈਂ ਫਕੀਰਾਂ ਦੇ ਜੋੜਿਆਂ 'ਚ ਬਹਿਣ ਆਲਾ ਤੇ ਉਹਨਾਂ ਦੇ ਕਲਾਮ ਨੂੰ ਗਾਉਣ ਵਾਲਾ ਆ ਜਿਹੜੀਆਂ ਤੁਸੀਂ ਗੱਲ ਦੇ ਵਿੱਚ ਜਿਵੇਂ ਇਹਨਾਂ ਦਾ ਕੋਈ ਮਹੱਤਵ ਹੈ ਕੋਈ ਇਹਨਾਂ ਦਾ ਇਹ ਇਹਨਾਂ ਦਾ ਜ਼ਰੂਰ ਮਹੱਤਵ ਹੈ ਹਮ ਇੱਕ ਸਟੇਜ ਤੇ ਆ ਕੇ ਤੁਹਾਨੂੰ ਵਿਰਧ ਕਰਨਾ ਪੈਂਦਾ ਹਮ ਜਿੱਦਾਂ ਸਿਮਰਨ ਕਰੀਦਾ ਜੀ ਤਸਬੀਹ ਹੁੰਦੀ ਹੈ ਹਮ ਤੇ ਫਿਰ ਇੱਕ ਸਟੇਜ ਆਉਂਦੀ ਜਦੋਂ ਬੁੱਲਾ ਕਹਿੰਦਾ ਹਮ ਤਸਬੀਹ ਫੇਰਨ ਬਹੁਤੇ ਕਸਬੀ ਇਸ ਤਸਬੀਹ ਦਾ ਕੀ ਕਰਨਾ ਹਮ ਜਿਹੜਾ ਸਾਡੇ ਨਾਲ ਹਿਸਾਬ ਨਹੀਂ ਕਰਦਾ ਉਦੇ ਨਾਲ ਹਿਸਾਬ ਕੀਤਾਣਾ ਯਾਨੀ ਇੱਕ ਸਟੇਜ ਇਹ ਵੀ ਆਉਂਦੀ ਹੈ ਫਿਰ ਲੋੜ ਨਹੀਂ ਤਸਵੀਦੀ ਫਿਰ ਸਾਹਾਂ ਦਾ سانسوں ਕੀ ਮਾਲਾ ਤੇ ਸਿਮਰਨ ਵਿੱਚ ਪੀਕਾਣਾ ਹਮ ਆਪਣੇ ਮਨ ਕੀ ਮੈਂ ਜਾਨੂ ਔਰ ਪੀ ਕੇ ਮਨ ਕੀ ਰਾਮ ਫਿਰ ਇਹ ਅਵਸਥਾ ਆ ਜਾਂਦੀ ਹੈ ਮੇਰੀ ਨਾ ਉਹ ਅਵਸਥਾ ਨਾ ਇਹ ਅਵਸਥਾ ਜੀ ਲੇਕਿਨ ਕਿਉਂਕਿ ਮੈਂ ਸੂਫੀ ਸਿੰਗਰ ਸੀ ਸੋ ਇਸ ਕਿਸਮ ਦਾ ਪਹਿਰਾਵਾ ਮੈਂ ਬਚਪਨ ਤੋਂ ਹੀ ਪੋਹਾ ਰਹਾ ਹਾਂ ਤਾਰ ਰਫਤਾਰ ਦੀ ਗਲਤ ਅਦੇ ਕੀਤੀ ਆ ਹਮ ਜਿਹੜਾ ਬੰਦਾ ਦਸਤਾਰ ਬਨ ਲੈਂਦਾ ਉਹ ਕਹਿੰਦਾ ਮੈਂ ਹੁਣ ਸਿਆਣਿਆਂ ਚ ਦਾਖਲ ਹੋ ਗਿਆ ਪਰਿਆ ਚ ਬਹਿਣ ਯੋਗਾ ਹੋ ਗਿਆ ਹਾਂ ਫਿਰ ਮੈਂ ਗੁਫ਼ਤਾਰ ਯਾਨੀ ਗੁਫ਼ਤਗੂ ਚੰਗੀ ਕਰਾਂ ਹਾਂ ਤੇ ਜਿਹੜਾ ਫਿਰ ਦਸਤਾਰ ਸਜਾਉਂਦਾ ਪੱਗ ਬੰਨਦਾ ਜਾਂ ਇਸ ਤਰ੍ਹਾਂ ਮੈਂ ਸੇ ਟਕ ਲੈਣਾ ਜਿਵੇਂ ਵੀ ਹੋਵੇ ਕਦੀ ਪੱਗ ਵੀ ਬੰਨ ਲੈਣਾ ਹਾਂਜੀ ਹਾਂ ਤੇ ਉਹਦੇ ਨਾਲ ਫਿਰ ਬੰਦਾ ਇਹ ਸੋਚਦਾ ਕਿ ਮੇਰੀ ਹੁਣ ਚਾਲ ਵੀ ਉਹਦੇ ਵਿੱਚ ਹੰਕਾਰ ਨਾ ਹੋਵੇ ਹਾਂ ਜੇ ਬੀਜੇਪੀ ਨੇ ਤੁਹਾਨੂੰ ਬਹੁਤ ਵਧੀਆ ਇੱਕ ਪਲੇਟਫਾਰਮ ਦਿੱਤਾ ਤੁਸੀਂ 5 ਸਾਲ ਉੱਥੇ ਐਮਪੀ ਰਹਿ ਕੇ ਆਏ ਹੋ ਕੰਮ ਕਰਕੇ ਆਏ ਹੋ ਹਾਂਜੀ ਹਾਂਜੀ ਉਹ ਐਕਸਪੀਰੀਅੰਸ ਕਿਵੇਂ ਦਾ ਸੀਗਾ ਕਿਉਂਕਿ ਐਨੇ ਪੰਜਾਬ ਦੇ ਤੱਕੇ ਤੋਲੇਖਾਨ ਤੋਂ ਬਾਅਦ ਜਦੋਂ ਉਹ ਐਮਪੀ ਸ਼ਿਪ ਮਿਲੀ ਦੇਖੋ ਹਾਰ ਵੀ ਦੇਖੀ ਹਾਂ ਔਰ ਹਾਰ ਤੋਂ ਬਾਅਦ 10 12 ਸਾਲ ਬਹੁਤ ਹੁੰਦੇ ਆ ਬਹੁਤ ਬੜਾ ਜੀਬੂ ਗਰੀਬ ਵਿਯੋਗ ਸੋਗ ਉਹਨੇ ਰੱਤੇ ਰੇਲ ਸਟੇਸ਼ਨ ਕੱਟੀ ਕਾਈਂਡ ਆਫ ਡਿਪਰੈਸ਼ਨ ਹੀ ਸੀਗਾ ਉਹ ਬਿਲਕੁਲ ਤੁਸੀਂ ਇੱਕ ਰੀਮ ਨੂੰ ਦੱਸਿਆ ਵੀ ਸੀਗਾ ਵੀ ਤੁਹਾਡਾ ਸ਼ਾਇਦ ਇਹ ਵਾਲਾ ਕਰਕੇ ਜਿਹੜਾ ਸ਼ਹਿਰ ਵਾਲਾ ਘਰ ਹੈ ਉਹ ਗਿਰਵੀ ਵੀ ਰੱਖਿਆ ਗਿਆ ਸੀ ਸਟਿਲ ਅਜੇ ਵੀ ਗਿਰਵੀ ਅਜੇ ਵੀ ਗਿਰਵੀ ਹਾਂਜੀ ਵੀ ਗਿਰਵੀ ਉਹ ਚੈੱਕ ਕਰ ਸਕਦਾ ਕੋਈ ਲੋਕੀ ਤਾਂ ਐਮਪੀ ਕਦੇ ਸਾਲਕ ਰਹਿ ਜਾਣ ਉਹ ਨਹੀਂ ਮਾਨ ਹੁੰਦੇ ਤੁਸੀਂ 5 ਸਾਲ ਰਹਿ ਕੇ ਆਏ ਆ ਜੇ ਜੇ ਨੀ ਤਨਖਾਹ ਤੇ ਡਿਪੈਂਡ ਕਰਦਾ ਤਨਖਾਹ 1,30,000 ਇਹਨਾਂ ਤੋਂ ਹੋਟਲ ਦਾ ਹੀ ਸਿੰਗਰਾਂ ਦਾ ਖਰਚਾ ਹੁੰਦਾ ਸੀ اچھا ਕਿ ਬਣਦਾ ਸਾਲ ਤੁਸੀਂ ਬਾਕੀਆਂ ਬਾਕੀ ਸਿਆਸਤਦਾਨਾਂ ਨੂੰ ਬੰਦੂ ਨਹੀਂ ਕੁਛ ਨਹੀਂ ਇਹ ਨਹੀਂ ਘਰ ਘਰ ਤਾਂ ਇਹ ਨਹੀਂ ਮੈਨੂੰ ਕੋਈ ਪੈਸਾ ਬੁਰਾ ਲੱਗਦਾ ਹਾਂ ਉਹ ਮੈਂ ਉਹਨਾਂ ਚੋਂ ਨਹੀਂ ਜਿਹੜਾ ਕਹਿੰਦੇ ਮਾਇਆ ਜੀ ਮੈਂ ਐਂ ਤਾਂ ਦੀ ਮਾਇਆ ਬਿਨ ਗੁਜ਼ਾਰਾ ਨਹੀਂ ਗਾ ਪਰ ਕਈ ਹੁਨਰ ਨਹੀਂ ਆਉਂਦੇ ਹਰ ਹਰ ਕੰਮ ਥੋੜੀ ਆਉਂਦੇ ਜਿੱਦੋਂ ਗੋਂਗਾ ਸੀ ਆਪਣੇ ਆਪ ਮਾਇਆ ਆਉਂਦੀ ਸੀ ਮੈਂ ਕਿਹੜਾ ਕੋਈ ਮਾਇਆ ਨੂੰ ਨਫ਼ਰਤ ਕਰਦਾ ਸੀ ਅੱਛੀ ਲੱਗਦੀ ਸੀ ਮਾਇਆ ਨਾ ਹੀ ਬਣੇ ਸਾਰੇ ਬੇਅੰਤ ਸੀਗਾ ਉਹ ਬਣ ਗਏ ਹੂੰ ਜੇ ਨਹੀਂ ਆਉਂਦੀ ਤੇ ਮੈਨੂੰ ਉਹ ਨਹੀਂ ਤਰੀਕਾ ਆਉਂਦਾ ਤੇ ਮੈਂ ਕੀ ਕਰਾਂ ਇੰਨਾ ਕੰਮ ਕਰਦੇ ਸੋਸ਼ਲ ਮੀਡੀਆ ਤੇ ਇੰਨਾ ਪਾਦਨ ਬਹੁਤ ਜ਼ਿਆਦਾ ਕਿ ਮੈਂ ਜਦੋਂ ਬਾਹਰ ਜਾਂਦਾ ਸੀ ਜਾਂ ਲੋਕਾਂ ਨੂੰ ਛੱਡਣ ਜਾਂਦਾ ਸੀ ਜਾਂ ਲੈਣ ਆਉਂਦਾ ਸੀ ਜਾਂ ਖੁਦ ਜਾਂਦਾ ਸੀ ਏਅਰਪੋਰਟ ਤੇ ਤੇ ਮੈਨੂੰ ਇਹ ਮਹਿਸੂਸ ਹੁੰਦਾ ਸੀ ਕਿ ਦਿੱਲੀ ਤੱਕ ਪਹੁੰਚ ਜਾਈਦਾ ਸਪੀਡ ਨਾਲ ਹਾਂ ਲੇਕਿਨ 3-4 ਘੰਟੇ ਦਿੱਲੀ ਚ ਫਸੇ ਰਹਿੰਦਾ ਆਉਣ ਲੱਗਿਆ ਆ ਵੀ ਏਅਰਪੋਰਟ ਤੋਂ ਜਾਣ ਲੱਗਿਆਂਗੇ ਤੇ ਉਹ ਫਿਰ ਗੜਕਰੀ ਸਾਹਿਬ ਨੂੰ ਕਹਿ ਕੇ ਗੜਕਰੀ ਸਾਹਿਬ ਖੁਦ ਆ ਕੇ ਦੱਸਣਗੇ ਹਾਂ ਜਿਹੜਾ ਯੂਆਰ 2 ਨਿਕਲਿਆ ਨਾ ਮੋਟਰਵੇ ਹਾਂ ਜਿੱਥੋਂ ਟਾਬੇ ਖਤਮ ਦੇ ਮੋਢਸਰ ਵਾਲੇ ਉੱਥੋਂ ਹੀ ਮੇਰੀ ਕੰਸਿਸਟੈਂਸੀ ਸ਼ੁਰੂ ਹੋ ਗਈ ਉੱਥੋਂ ਸ਼ੁਰੂ ਹੋ ਗਈ ਇਹ ਉਸ ਹਲਕੇ ਤੋਂ ਹੀ ਇੱਕ ਰੋਡ ਨਿਕਲਦਾ 20 ਮਿੰਟਾਂ ਚ ਤੁਸੀਂ 에어ਪੋਰਟ ਤੇ ਚਲੇ ਜਾ ਕਰੋਗੇ 20 ਮਿੰਟਾਂ ਤੇ ਸਵਾਰੀ ਲੈ ਕੇ ਆ ਜਾਓਗੇ ਉਹਨੇ ਤੇ ਪਹਿਲਾਂ ਤੇ ਖੱਜਲ ਖਵਾਰੀ ਬਣੀ ਕਿੰਨਾ ਟਾਈਮ ਕਿੰਨੀ ਖੱਜਲ ਖਵਾਰੀ ਦੇਖੋ ਜਦੋਂ ਜਦੋਂ ਤੁਹਾਡੀ ਟਿਕਟ ਇਦਾਂ ਟਿਕਟ ਤੁਹਾਨੂੰ ਜਦੋਂ ਤੁਹਾਡੇ ਹਲਕੇ ਤੋਂ ਦਿੱਲੀ ਨਹੀਂ ਦਿੱਤੀ ਗਈ ਚਰਚਾ ਇਹ ਚੱਲੀ ਕਿ ਹੰਸ ਰਾਜ ਹੰਸ ਆਮ ਆਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਤੁਸੀਂ ਸ਼ਹਿਰ ਚੋਨੀ ਵੀ ਹੋ ਨਹੀਂ ਲੋਕਾਂ ਦੀ ਕ੍ਰੈਡੀਬਿਲਟੀ ਘਟਿਆ ਜੋ ਮੇਰੇ ਲਈ ਵੀ ਉਹ ਇਦਾਂ ਦਾ ਸੋਚਦੇ ਟਿਕਟ ਤੋਂ ਤੱਕ ਤਾਂ ਨਾ ਛੱਡੀ ਨੀ ਕੋਈ ਪਾਰਟੀ ਫਰੀਦਕੋਟ ਦੇ ਵਿੱਚ ਤੁਹਾਡੇ ਓਪੋਜੀਸ਼ਨ ਜਿਹੜੀ ਹੈਗੀ ਆ ਉਹ ਵੀ ਕਰਮਜੀਤ ਅਨਮੋਲ ਨੇ ਉਹ ਵੀ ਕਲਾਕਾਰੀ ਛੱਡ ਕੇ ਪਹਿਲੀ ਵਾਰੀ ਸਿਆਸਤਦਾਨ ਬਣੇ ਨੇ ਬਹੁਤ ਬਹੁਤ ਅੱਛੀ ਗੱਲ ਹੈ ਕਲਾਕਾਰ ਇਸ ਤਰ੍ਹਾਂ ਜਿੱਦਾਂ ਗਰਾਊਂਡ ਵਿੱਚ ਹਾਕੀ ਦੀ ਗਰਾਊਂਡ ਹੈ ਫੁੱਟਬਾਲ ਦੀ ਕੌਡੀ ਖੇਡਦੇ ਆ ਮੁੰਡੇ ਆਪਸ ਵਿੱਚ ਕੋਈ ਦੁਸ਼ਮਣੀਆਂ ਪਾਉਂਦੇ ਇੱਕ ਸਟਾਪਰ ਹੁੰਦਾ ਇੱਕ ਰੇਡਰ ਹੁੰਦਾ ਤੇ ਉਹ ਕੋਈ ਦੁਸ਼ਮਣੀ ਥੋੜੀ ਇਕੱਠੇ ਖਾਂਦੇ ਪੀਂਦੇ ਆ ਪਿਆਰ ਹੈ ਸਿਆਸਤ ਵਿੱਚ ਹੀ ਹੋ ਗਿਆ ਇੱਕ ਦੂਜੇ ਦੇ ਐਵੇਂ ਕੋਤਲੇ ਜਿਹਾ ਫੋਲਦੇ ਰਹਿੰਦੇ ਆ ਕੋਈ ਕੋਈ ਕੇ ਇਲਜ਼ਾਮ ਕੋਈ ਕਰ ਦੇ ਮੈਂ ਤਾਂ ਪਾਰਲੀਮੈਂਟ ਚ ਵੀ ਕਿਵੇਰੀ ਸਾਈਡ ਜਿੱਤ ਹੋ ਜਾਣਾ ਮੈਂ ਜਦੋਂ ਜ਼ਿਆਦਾ ਸ਼ੋਰ ਕਰੂੰ ਤੂੰ ਸ਼ੋਰ ਪਸੰਦੀ ਦੀ ਰਗਾ ਮੈਨੂੰ ਤਾਂ ਘਰ ਵਿੱਚ ਕੋਈ ਉੱਚੀ ਬੋਲੇ ਨਾ ਭਾਵੇਂ ਮੇਰੀ ਬੋਤੀ ਹੋਵੇ ਮੈਂ ਕਹਿੰਦਾ ਅੱਛਾ ਗੋਲ ਬਾਦ ਲਿਓ ਫੇ ਮੈਂ ਠਹਿਰ ਕੇ ਆ ਜੂਗਾ ਚਲੇ ਜਾਣਾ ਹਾਂ ਫਰੀਦਾ ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇਸ ਗੁਨ ਹੀ ਪਰਿਆ ਮੈਂ ਫਿਰਾਂ ਗੁਨ ਹੀ ਗੁਨਾਹ ਹੀ ਪਰਿਆ ਮੈਂ ਫਿਰਾਂ ਤੇ ਲੋਕ ਕਹੈ ਦੁਰਵੇ ਬੜੇ ਚਿਰਾਂ ਬਾਅਦ ਇਹ ਆਵਾਜ਼ ਸੁਣੀ ਹੈ ਥੈਂਕ ਯੂ ਤਾਂ ਉਹ ਸਾਰੀਆਂ ਚੀਜ਼ਾਂ ਨਾ ਪੁਰਾਣੀਆਂ ਚੇਤੇ ਆਉਣ ਲੱਗ ਜਾਂਦੀਆਂ ਜਦੋਂ ਤੁਹਾਡੀ ਆਵਾਜ਼ ਇਦਾਂ ਸੁਣਦੇ ਆ ਹੋਰ ਸੁਣੋ ਫਰੀਦਾ ਜੇ ਤੂੰ ਅਕਲ لطیف ਹੈ ਤਕਾਲੇ ਲਿਖਣਾ ਲੇਖ ਆਪਣੜੇ ਗਿਰਬਾ ਮੇ ਆਪਣੜੇ ਗਿਰਬਾ ਮੇ ਸਿਰ ਨਿਵਾ ਕਰ ਦੇ ਤੁਹਾਡੀ ਗਾਇਕੀ ਸਾਹਮਣੇ ਤਾਂ ਹਮੇਸ਼ਾ ਹੀ ਸਿਰ ਝੁਕਦਾ ਕਿਉਂਕਿ ਇਹ ਜੀ ਆਵਾਜ਼ ਨਾ ਤਾਂ ਪਹਿਲਾਂ ਹੋਈ ਸੀ ਤੇ ਨਾ ਹੀ ਮੈਨੂੰ ਲੱਗਦਾ ਵੀ ਹੋਣੀ ਹੈ ਜੋ ਇਹ ਰੋਹਾਨੀਅਤ ਜਿਹੜੀ ਤੁਹਾਡੀ ਆਵਾਜ਼ ਚ ਹੈ ਜੀ ਠੀਕ ਹੈ ਸਿਆਸਤਦਾਨਾਂ ਦਾ ਅਸੀਂ ਉਸ ਪਾਸੇ ਨਹੀਂ ਜਾਂਦੇ ਪਰ ਜਿਹੜੀ ਇਹ ਗਾਇਕੀ ਹੈ ਨਾ ਇਹ ਬਹੁਤ ਰੋਹਾਨੀਅਤ ਬੜਾ ਸਕੂਨ ਦਿੰਦੀ ਹੈ ਬਸ ਸਾਰੀਆਂ ਸਿਫਤਾਂ ਉਹਦੀਆਂ ਜਿਨੇ ਬਖਸ਼ਿਆ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਪਹਿਰਾਵੇ ਦੀ ਤਾਰੀਫ ਕਰਨੀ ਚਾਹੂੰਗਾ ਪਿਆਰਾਂ ਦੀਆਂ ਚੱਪਲਾਂ ਤੋਂ ਲੈ ਕੇ ਜੋ ਦਸਤਾਰ ਤੁਸੀਂ ਜੋ ਤਰੀਕੇ ਨਾਲ ਬੰਨੀ ਹੋਈ ਹੈ ਉਹਦਾ ਫਕੀਰਾਂ ਵਾਲਾ ਭੇਸ ਹੈ ਇਹ ਸਪੈਸ਼ਲੀ ਨਹੀਂ ਬੰਨੀ ਹਾਂ ਕਿਉਂਕਿ ਨਕੌਦਰ ਤੁਹਾਨੂੰ ਪਤਾ ਹੀ ਹੈ ਜੀ ਕਰਦਾ ਤੇ ਉੱਥੇ ਇਹ ਪਾਏ ਹੁੰਦੇ ਆ ਹਾਂ ਤੇ ਕਈ ਵਾਰੀ ਤੇ ਸਪੈਸ਼ਲੀ ਸੋਨਾ ਸੋਨਾ ਪੈਂਦਾ ਕਿਉਂਕਿ ਫਰੀਦਕੋਟ ਕੌਨਸਟਿਟੂਐਂਸੀ ਮਿਲੀ ਹੂੰ ਫਿਰ ਮੈਂ ਕਿਹਾ ਤਾਂ ਕੰਮ ਬਣ ਗਿਆ ਇਦਾਂ ਦਾ ਦੁਪਹਿਰਾਵਾ ਮੈਂ ਪਾਉਣਾ ਹੀ ਸੀ ਨਾਲੇ ਤੋਂ ਪਾਉਣਾ ਨਾਲੇ ਫਕੀਰ ਫਰੀਦਕੋਟ ਦੇ ਵਿੱਚ ਹੋਣਗੇ ਤਾਂ ਫਿਰ ਗੱਲ ਹੀ ਹੋਰ ਹੋਗੀ ਫਕੀਰ ਨਹੀਂ ਮੈਂ ਫਕੀਰਾਂ ਦੇ ਜੋੜਿਆਂ 'ਚ ਬਹਿਣ ਵਾਲਾ ਤੇ ਉਹਨਾਂ ਦੇ ਕਲਾਮ ਨੂੰ ਗਾਉਣ ਵਾਲਾ ਹੂੰ ਕਿਵੇਂ ਚੱਲ ਰਿਹਾ ਜੀ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਬਹੁਤ ਅੱਛਾ ਬੜੀ ਕਿਰਪਾ ਮਹਾਰਾਜ ਦੀ ਬਹੁਤ ਦਾ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੀ ਬਾਬਾ ਫਰੀਦ ਗੰਗੇ ਸ਼ਕਰ ਦੀ ਬਾਣੀ ਲੈਣ ਖੁਦ ਗਏ ਪਾਕਪਟਨ ਜੀ ਤੇ ਅੱਜ ਗੁਰੂ ਗ੍ਰੰਥ ਸਾਹਿਬ ਸੰਭਾਲੀ ਗਏ ਦੇਖੋ ਕਿਤਨੀ ਸਦੀਆਂ ਪਹਿਲਾਂ ਉਹਨਾਂ ਨੂੰ ਪਤਾ ਸੀ ਕਿ ਇਹ ਕਲਾਮ ਇਹ ਬਾਣੀ ਇਹ ਸੰਭਾਲਣ ਵਾਲੀ ਆ ਜੀ ਸੋ ਮੈਂ ਜਾ ਕੇ ਸਰੈਂਡਰ ਹੀ ਕਰ ਦਿੱਤਾ ਸੀ ਹਮ ਮੈਂ ਕਿਹਾ ਸੱਚਾ ਪਾਤਸ਼ਾਹ ਜਗਤ ਗੁਰੂ ਆ ਹਮ ਤੁਸੀਂ ਇੰਨਾ ਬਾਬੇ ਫਰੀਦ ਨੂੰ ਪਿਆਰ ਕੀਤਾ ਹਮ ਤੇ ਮੈਂ ਵੀ ਸੂਫੀਇਜ਼ਮ ਦਾ ਸਾਲਿਕ ਆ ਮਰੀਦ ਆ ਰਾਹੀ ਰ ਆ ਹਮ ਜਗਿਆਸੂ ਕਹਿ ਲੋ ਹਾਂ ਔਰ ਗਵਈਆ ਤਾਂ ਹੈ ਹੀ ਮੈਂ ਸੂਫੀ ਹਮ ਤੇ ਤੁਸੀਂ ਜਿੱਦਾਂ ਜੋ ਚਾਹੋ ਮੈਨੂੰ ਬੁਲਾਓ ਹਮ ਜਿੱਦਾਂ ਚਾਹੋ ਉਦਾਂ ਹੀ ਮੈਂ ਵਿਚਰਦਾ ਰਵਾਂਗਾ